ਸਤਿ ਸ਼੍ਰੀ ਅਕਾਲ ਦੋਸਤੋ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਹਰ ਰੋਜ਼ ਕੋਈ ਨਵੀਂ ਸ਼ਖਸੀਅਤ ਤੇ ਕੋਈ ਨਵੀਂ ਜੋ ਵਧੀਆ ਗੱਲ ਹੁੰਦੀ ਹੈ, ਕੋਈ ਚੰਗੀਆਂ ਗੱਲਾਂ ਹੁੰਦੀਆਂ, ਕੋਈ ਧਾਰਮਿਕ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੁੰਦੇ ਆ। ਤੇ ਅੱਜ ਵੀ ਆਪਾਂ ਪਹੁੰਚੇ ਆ, ਜੋ ਸ਼ਖਸ ਮੇਰੇ ਸਾਹਮਣੇ ਬੈਠੇ, ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੂੰ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਂ ਜੋ ਮੇਰੀਆਂ ਪਹਿਲਾਂ ਦੀਆਂ ਵੀਡੀਓ ਵੇਖਦੇ ਆ, ਗਾਣੇ ਵੇਖਦੇ ਆ, ਉਹ ਸਾਰੇ ਕਬੀਰ ਢੈਪੀ ਨਾਲ ਸਾਰੇ ਮਤਲਬ ਜਾਣਦੇ ਆ। ਤੇ ਆਪਾਂ ਜਿਨ੍ਹਾਂ ਕੋਲੇ ਪਹੁੰਚੇ ਆ ਤੇ ਤੁਸੀਂ ਇਹਨਾਂ ਨੂੰ ਜਿਵੇਂ ਤੁਸੀਂ ਦੇਖਿਆ ਵੀ ਵਧੀਆ, ਬਹੁਤ ਵਧੀਆ ਗਾਉਂਦੇ ਸੀਗੇ ਇਹ, ਇਹਨਾਂ ਦੀ ਸੰਗੀਤ ਨਾਲ ਬਹੁਤ ਜ਼ਿਆਦਾ ਪਿਆਰ ਸੀ। ਪਰ ਅਚਾਨਕ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਮੋੜ ਆਇਆ, ਕਿਉਂਕਿ ਹੁਣ ਇਹਨਾਂ ਨੂੰ ਅਸੀਂ ਬਾਬਾ ਜੀ ਕਹਿ ਕੇ ਸੰਬੋਧਨ ਕਰਦੇ ਆ। ਸਾਡੇ ਬਹੁਤ ਪਿਆਰੇ ਮਿੱਤਰ ਸੀ, ਉਹ ਮਿੱਤਰ ਵਾਲਾ ਸ਼ਬਦ ਜਿਹੜਾ ਪਿੱਛੇ ਰਹਿ ਗਿਆ, ਹੁਣ ਅਸੀਂ ਬਾਬਾ ਜੀ, ਕਬੀਰ ਬਾਬਾ ਜੀ ਕਹਿ ਕੇ ਇਹਨਾਂ ਨੂੰ ਅਸੀਂ ਸੰਬੋਧਨ ਕਰਦੇ ਆ। ਤੇ ਅੱਜ ਇਹਨਾਂ ਦੇ ਅਸੀਂ ਗ੍ਰਹਿ ਸਥਾਨ ਤੇ ਪਹੁੰਚੇ ਹਾਂ, ਘਰੇ ਪਹੁੰਚੇ ਹਾਂ। ਇਹਨਾਂ ਦੇ ਘਰੇ ਭੋਲੇਨਾਥ ਸ਼ਿਵ ਭਗਵਾਨ ਦਾ ਜੋ ਮੰਦਿਰ ਬਣਿਆ ਹੋਇਆ ਤੇ ਬੜੀ ਕਿਰਪਾ ਹੋਈ ਹੈ। ਮੈਨੂੰ ਤਾਂ ਸਾਰਾ ਪਤਾ ਕਿਵੇਂ ਸਾਰੀ ਮਤਲਬ ਗੱਲ ਹੋਈ ਇਹ, ਕਿਵੇਂ ਕਬੀਰ ਜੀ ਨੂੰ ਆਪਣੀ ਸਿੰਗਿੰਗ ਲਾਈਨ ਛੱਡ ਕੇ ਇੱਧਰ ਆਉਣਾ ਪਿਆ, ਰੱਬ ਦੀ ਬੰਦਗੀ ਕਰਨ ਵਿੱਚ ਆਉਣਾ ਪਿਆ। ਤੇ ਅੱਜ ਮੈਂ ਤੁਹਾਨੂੰ ਕਬੀਰ ਬਾਬਾ ਜੀ ਨਾਲ ਮੁਲਾਕਾਤ ਕਰਾਉਣ ਲਈ ਲੈ ਕੇ ਆਇਆ। ਤੇ ਤੁਸੀਂ ਇਹ ਨਾ ਸੋਚੋ ਜੀ ਵੀ ਖਣੀ ਪਖੰਡਵਾਦ ਨੂੰ ਮੰਗਲ ਮੱਤਾ ਪ੍ਰਮੋਟ ਕਰ ਰਿਹਾ। ਮੈਂ ਪਖੰਡਵਾਦ ਨੂੰ ਕੋਈ ਪ੍ਰਮੋਟ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਵੀ ਜੇਕਰ ਵਿਸ਼ਵਾਸ ਹੋਵੇ ਤਾਂ ਸਭ ਕੁਝ ਹੋ ਸਕਦਾ। ਜਿਹਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰੋ ਜੀ। ਬਹੁਤ ਵਧੀਆ ਇਹ ਤੁਹਾਨੂੰ ਗੱਲ ਦੱਸਾਂਗੇ। ਤੇ ਤੁਸੀਂ ਪਿੱਛੇ ਸ਼ਿਵ ਭਗਵਾਨ ਦੀ ਮੂਰਤੀ ਦੇਖ ਰਹੇ ਹੋ, ਜੋ ਕਿ ਇਹ ਕਿਵੇਂ ਇਹਦਾ ਸਬੱਬ ਬਣਿਆ ਇਸ ਘਰ ਵਿੱਚ ਆਉਣ ਦਾ ਤੇ ਕੀ ਇਹਦੀ ਸ਼ੁਰੂਆਤ ਸੀ ਜ਼ਿੰਦਗੀ ਦੀ, ਕਿੱਥੋਂ ਸਟਾਰਟ ਹੋਈ, ਆਪਾਂ ਸਾਰੀ ਜਾਣਕਾਰੀ ਲਵਾਂਗੇ। ਸੋ ਇੱਕ ਵਾਰ ਪਹਿਲਾਂ ਮੈਂ ਤੁਹਾਨੂੰ ਫੇਰ ਕਹਿਣਾ ਚਾਹੁੰਦਾ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੁਣ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ, ਸਾਡੇ ਬਹੁਤ ਹੀ ਸਤਿਕਾਰਯੋਗ ਕਬੀਰ ਢੈਪੀ ਜੀ ਨੂੰ, ਕਿ ਸਾਨੂੰ ਉਹ ਦੱਸਣ ਕਿ ਇਸ ਮੂਰਤੀ ਦਾ ਇਸ ਘਰ ਵਿੱਚ ਆਉਣਾ ਤੇ ਕਿੱਦਾਂ ਬਣਿਆ ਸਭ ਕੁਝ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਜਿੰਨੀ ਵੀ ਸਾਰੀ ਸੰਗਤ ਇਸ ਦਰਸ਼ਨ ਕਰ ਰਹੀ ਹੈ ਸ਼ਿਵ ਮੰਦਿਰ ਦੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਭੋਲੇ ਦੀ। ਅਸੀਂ ਵੀ ਕਹਿਣਾ ਚਾਹੂੰਗੇ ਵੀ ਸਾਡੇ ਮੰਗਲ ਸਾਈਂ ਜੀ, ਇਹ ਹਰ ਰੋਜ਼ ਤੁਹਾਨੂੰ ਧਾਰਮਿਕ ਜਾਂ ਟੈਲੀ ਫਿਲਮਾਂ ਰਾਹੀਂ ਹਰ ਰੋਜ਼ ਤੁਹਾਨੂੰ ਨਵੀਂ ਇੱਕ ਗਿਆਨ ਦਿੰਦੇ ਆ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸ਼ਿਵ ਮੰਦਿਰ ਦੇ ਵੱਲੋਂ ਇਹ ਤੇਰੀ ਅਰਦਾਸ ਆ।
ਬਹੁਤ ਬਹੁਤ।
ਇਹਨਾਂ ਨੇ ਆ ਕੇ ਬੇਨਤੀ ਕੀਤੀ ਆ ਵੀ ਇਹ ਸ਼ਿਵ ਮੰਦਿਰ ਕਿਸ ਤਰ੍ਹਾਂ ਵੀ ਮਿਲਿਆ ਸਾਨੂੰ, ਸ਼ਿਵ ਭਗਵਾਨ ਕਿਸ ਤਰ੍ਹਾਂ, ਮੈਂ ਸਿੰਗਿੰਗ ਦਾ ਮੋੜ ਮੇਰਾ ਬਦਲਾਅ ਕਿੱਦਾਂ ਆਇਆ।
ਜੀ।
ਸਭ ਤੋਂ ਪਹਿਲਾਂ ਵੀ ਮੈਨੂੰ ਸਿੰਗਿੰਗ ਨਾਲ ਬਹੁਤ ਪਿਆਰ ਸੀ, ਸਾਡਾ ਬਚਪਨ ਤੋਂ ਪਿਆਰ ਆ।
ਬਿਲਕੁਲ ਜੀ।
ਤੇ ਲੋਕਡਾਊਨ ਦੇ ਵਿੱਚ ਇਹ ਮੂਰਤੀ ਦੁੱਧਾਧਾਰੀ ਡੇਰੇ ਕੋਲੋਂ ਸ਼ਹਿਰ ਕੋਟਕਪੂਰਾ ਦੇ ਵਿੱਚੋਂ ਆਈ ਆ।
ਜੀ।
ਇਹਨਾਂ ਨੇ ਤਿੰਨ ਸਥਾਨ ਪ੍ਰਾਪਤ ਕੀਤੇ ਆ।
ਜੀ, ਜੀ, ਜੀ।
ਸਭ ਤੋਂ ਪਹਿਲਾਂ ਇਹ ਢਿੱਲਵੀਂ ਆਈ ਆ, ਫਿਰ ਸਾਡਾ ਇੱਕ ਮੋੜ ਪੈਂਦਾ ਕੋਟਕਪੂਰਾ ਬਠਿੰਡਾ ਰੋਡ ਤੇ, ਕੋਠੀ ਵਾਲਾ ਪੁਲ, ਉੱਥੋਂ ਆਈ ਆ।
ਠੀਕ ਹੈ ਜੀ। ਜੀ।
ਫਿਰ ਕਿਸੇ ਭਗਤ ਨੇ, ਉਹਨਾਂ ਨੇ ਇੱਥੇ ਪਿੰਡ ਢੈਪੀ ਦੇ ਵਿੱਚ ਲੈ ਕੇ ਆਂਦੀ।
ਜੀ।
ਇਹ ਬਿਲਕੁਲ ਖੰਡਰ ਮੂਰਤੀ ਸੀਗੀ।
ਜੀ, ਜੀ, ਜੀ।
ਲੋਕਡਾਊਨ ਦੇ ਵਿੱਚ ਇਹਨਾਂ ਦਾ ਕੰਮ ਕਰਾਇਆ ਗਿਆ ਸੀ।
ਓਕੇ ਜੀ, ਜੀ, ਜੀ। ਬਾਬਾ ਜੀ, ਜਿੱਦਾਂ ਸਾਨੂੰ ਤਾਂ ਪਤਾ ਨਾ ਜੀ ਇਹ ਮੂਰਤੀ, ਸਰੂਪ ਸ਼ਿਵ ਭਗਵਾਨ ਦਾ ਕਿੱਦਾਂ ਢੈਪੀ ਪਿੰਡ ਚ ਆਇਆ, ਸਾਨੂੰ ਪਤਾ ਜੀ। ਪਰ ਮੈਂ ਚਾਹੁੰਦਾ ਤੁਸੀਂ ਜੋ ਸੰਗਤ ਇਸ ਵਕਤ ਵੀਡੀਓ ਦੇਖ ਰਹੀ ਆ, ਉਹਨਾਂ ਨੂੰ ਵੀ ਦੱਸੋ ਵੀ ਇਹ ਮੂਰਤੀ ਕਿੱਦਾਂ ਆਈ, ਤੁਸੀਂ ਕਿੱਥੋਂ ਇਹਨੂੰ ਕਿਵੇਂ ਕੀਤਾ ਜੀ, ਸਾਨੂੰ ਦੱਸੋ ਮਾੜਾ।
ਇਹ ਸਭ ਤੋਂ ਪਹਿਲਾਂ ਜੀ ਮੈਂ 6 ਮਹੀਨੇ ਇਧਰ ਸਾਡਾ ਨਹਿਰ ਦੇ ਪੁਲ ਤੇ ਪਿੰਡ ਦੇ ਬਾਹਰ-ਬਾਹਰ।
ਅੱਛਾ ਜੀ, ਨਹਿਰ ਲੱਗਦੀ ਹੈ।
ਹਾਂਜੀ, ਨਹਿਰ ਦੇ ਲਾਗੇ ਇਹਨਾਂ ਦੀ ਮੂਰਤੀ ਸੀ ਖੰਡਰ।
ਜੀ ਜੀ।
ਖੰਡਰ ਮੂਰਤੀ ਦੀ ਮੈਂ 6 ਮਹੀਨੇ ਸੇਵਾ ਕੀਤੀ।
ਖੰਡਰ ਮੂਰਤੀ ਸੇਵਾ ਕੀਤੀ।
6 ਮਹੀਨੇ।
ਹਾਂ, ਬਿਲਕੁਲ ਸੰਗਤ ਜੀ, ਮੈਂ ਇਹ ਗੱਲ ਨਾਲ ਐਗਰੀ ਹਾਂ ਤੇ ਮੈਂ ਵੇਖਦਾ ਰਿਹਾ ਕਿ ਉਹ ਬਾਬਾ ਜੀ ਨੇ ਉੱਥੋਂ ਮੂਰਤੀ, ਖੰਡਰ ਮੂਰਤੀ ਨੂੰ ਬਾਹਰ ਰੱਖ ਕੇ ਨਹਿਰ ਤੇ ਉੱਥੇ 6 ਮਹੀਨੇ ਸੇਵਾ ਕੀਤੀ। ਹਾਂਜੀ ਬਾਬਾ ਜੀ।
ਉੱਥੇ 6 ਮਹੀਨੇ ਸੇਵਾ ਕੀਤੀ ਜੀ। ਮੈਨੂੰ ਬਹੁਤ ਸਾਰੇ ਪਿੰਡ ਦੇ ਮੇਰੇ ਮੈਂਬਰ ਪੰਚਾਇਤ, ਮੇਰੇ ਯਾਰ ਦੋਸਤ ਬਹੁਤ ਸਾਰੇ ਸੀ ਜਿਨ੍ਹਾਂ ਨੇ ਮੈਨੂੰ ਕਿਹਾ ਵੀ ਇਹਦਾ ਇੱਕ ਸਰਾਫ ਲੱਗਦਾ ਖੰਡਰ ਮੂਰਤੀ ਸੇਵਾ ਕਰਨ ਦਾ।
ਹਾਂਜੀ, ਹਾਂਜੀ, ਹਾਂਜੀ।
ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਅਸੀਂ ਬਾਬਾ ਜੀ ਤੈਨੂੰ ਵੀ ਪੈਸੇ ਦੇ ਦਿੰਨੇ ਇਕੱਠੇ ਕਰਕੇ, ਇਹਨੂੰ ਹਰਿਦੁਆਰ ਛੱਡ ਕੇ ਆਉਣਾ।
ਜੀ, ਬਿਲਕੁਲ। ਜੀ।
ਪਰ ਮੇਰਾ ਯਕੀਨ ਮਹਾਰਾਜ ਤੇ ਇੰਨਾ ਭਰੋਸਾ ਬਣਿਆ, ਮੈਂ ਕਹਿੰਦਾ ਸੀਗਾ ਵੀ ਮੈਂ ਇਹਦੇ ਤੋਂ ਬਿਨਾਂ ਨਹੀਂ ਰਹਿ ਸਕਦਾ। ਇਹਨਾਂ ਦੇ ਜਦੋਂ ਮੈਂ ਕੰਮ ਕਰਾਇਆ, ਅੱਜ ਮੈਨੂੰ ਪੂਰੇ ਸਾਡੇ
ਹਾਂ, ਜਿੱਦਾਂ ਸਾਨੂੰ ਪਤਾ ਜੀ ਵੀ ਆਪਣੀ ਫੈਮਿਲੀ ਸੀ। ਤੁਹਾਨੂੰ ਬਾਬਾ ਜੀ, ਮੈਨੂੰ ਤੁਸੀਂ ਇਹ ਦੱਸੋ ਵੀ ਜਦੋਂ ਤੁਸੀਂ ਘਰੇ ਮੂਰਤੀ ਸ਼ਿਵ ਭਗਵਾਨ ਦਾ ਸਰੂਪ ਲਿਆਂਦਾ ਘਰੇ, ਤਾਂ ਘਰਦਿਆਂ ਦਾ ਕੀ ਉਦੋਂ ਰਿਐਕਟ ਕੀ ਸੀ ਘਰਦਿਆਂ ਦਾ? ਕੀ ਬਾਪੂ ਜੀ ਕੀ ਕਹਿ ਰਹੇ ਸੀ ਜਾਂ ਬਾਈ ਜੀ ਨੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਤੁਸੀਂ ਇਹ ਕੀ ਕਰ ਰਹੇ ਹੋ, ਵੀ ਤੂੰ ਆਪਦਾ ਕੰਮ ਛੱਡ ਕੇ ਤੇ ਕਿਹੜੇ ਪੁੱਠੇ ਚੱਕਰਾਂ 'ਚ ਪੈ ਗਿਆ?
ਹਾਂਜੀ, ਮੇਰੇ ਫਾਦਰ ਸਾਹਿਬ ਜੀ ਨੇ ਮੈਨੂੰ ਬਹੁਤ, ਬ੍ਰਦਰ ਜੀ ਬੈਠੇ, ਸਾਰੀ ਫੈਮਿਲੀ ਨੇ ਮੈਨੂੰ ਬਹੁਤ ਯਾਨੀ ਕਿ ਇਹਦੇ 'ਚ ਮੈਨੂੰ ਕਿਹਾ ਵੀ ਕਿੱਡਾ ਵਧੀਆ ਤੁਹਾਡਾ ਸਿੰਗਿੰਗ ਦਾ ਕੰਮ ਆ।
ਜੀ। ਅੱਛਾ, ਅੱਛਾ ਜੀ।
ਉਦੋਂ ਮੇਰੇ ਵੀ Song ਦਰਦ ਕਹਾਣੀ ਬੇਹੱਦ, ਸਾਰੀ ਸੰਗਤ ਨੇ ਬੜਾ ਪਿਆਰ ਦਿੱਤਾ ਸੀਗਾ।
ਹਾਂਜੀ, ਹਾਂਜੀ। ਜੀ, ਜੀ, ਹਾਂਜੀ। ਬਿਲਕੁਲ, ਬਿਲਕੁਲ। ਸੰਗਤ ਤੁਹਾਨੂੰ ਪਤਾ ਹੀ ਆ, ਆਪਾਂ ਕੀਤਾ ਸੀ ਗਾਣਾ ਉਹ ਬਾਈ ਦਾ, ਬਾਬਾ ਜੀ ਦਾ। ਤੇ ਅੱਛਾ ਬਾਬਾ ਜੀ, ਫਿਰ ਘਰੋਂ ਮੈਂ ਤੁਹਾਨੂੰ ਪਰਮਿਸ਼ਨ ਮਿਲ ਗਈ ਹੋਊ?
ਹਾਂਜੀ, ਪਰਮਿਸ਼ਨ ਮਸਾਂ ਦਿੱਤੀ ਜੀ ਇਹਨਾਂ ਨੇ।
ਚਲੋ ਭੋਲੇ ਸ਼ੰਕਰ ਜੀ ਦੀ ਕਿਰਪਾ ਹੋਈ।
ਹਾਂ, ਤੇ ਫਿਰ ਇਹਨਾਂ ਨੇ ਯਾਨੀ ਕਿ ਮੇਰੀ ਫੈਮਿਲੀ ਦਾ ਬਹੁਤ ਯਾਨੀ ਬੇਹੱਦ ਸਪੋਰਟ ਹੈ ਇਹਨਾਂ ਦੇ। ਸਾਰੇ ਹੀ ਮੰਦਿਰ ਨਾਲ ਬੜੇ ਜੁੜੇ ਆ।
ਬਿਲਕੁਲ।
ਤੇ ਬਹੁਤ ਹੋਰ ਯਾਰ ਮਿੱਤਰ ਆ ਇੱਧਰ, ਸਾਡੇ ਦੋਸਤ ਆ, ਡਰਾਈਵਰ ਸਾਹਿਬ ਜੀ, ਤੇ ਸੁਖਜਿੰਦਰ ਸਿੰਘ ਕਾਕਾ ਵਾੜਾ ਦਰਾਕਾ ਤੋਂ, ਤੇ ਜਿਹੜੇ ਨਾਲ ਮੇਰੇ ਬਹੁਤ ਹੋਰ ਵੀ ਮੇਰੇ ਸੱਜਣ ਮਿੱਤਰ, ਮੰਗਲ ਸਾਈਂ ਜੀ ਇੱਧਰ, ਜਲੰਧਰ ਮੱਤਾ ਜੀ, ਤੇ ਬਹੁਤ ਜਗਤਾਰ ਭਦੌੜ ਜੀ, ਜਿਨ੍ਹਾਂ ਨੇ ਮੇਰਾ ਬਹੁਤ ਹੀ ਸਾਥ ਮੰਗਲ ਸਾਈਂ ਦੇ ਨਾਲ ਰਲ ਕੇ ਦਿੱਤਾ ਹੈ।
ਜੀ, ਜੀ, ਜੀ। ਜੀ, ਜੀ, ਹਾਂਜੀ। ਬਿਲਕੁਲ। ਜੀ, ਜੀ, ਅਸੀਂ ਹਾਜ਼ਰ ਹਾਂ। ਜੀ, ਜੀ, ਪਿਛਲੇ ਦਿਨ ਸਾਡੀ ਗੱਲ ਹੋਈ ਸੀਗੀ, ਕਿਉਂਕਿ ਹੁਣ ਇਹ ਪ੍ਰੋਪਰ ਬੰਦਗੀ ਵਾਲੇ ਪਾਸੇ ਜੁੜ ਚੁੱਕੇ ਆ। ਹਫ਼ਤੇ ਦੇ ਵਿੱਚ ਦੋ ਦੋ ਗੇੜੇ ਬਾਬਾ ਤੁਹਾਡੇ ਸ਼ਾਹਕੋਟ ਨਕੋਦਰ ਜਾਂਦੇ ਹੋ ਤੁਸੀਂ?
ਹਾਂਜੀ, ਹਾਂਜੀ।
ਤੇ ਉੱਧਰ ਜਾਂਦੇ ਆ। ਕਹਿੰਦਾ ਬਾਬਾ ਵੀ ਇਹਨਾਂ ਦਾ ਪ੍ਰੋਪਰ ਹੁਣ ਇੱਧਰ ਆ ਚੁੱਕੇ ਆ। ਤੇ ਤੁਹਾਨੂੰ ਵੀਡੀਓ ਬਣਾਉਣ ਦਾ ਮਤਲਬ ਸਾਡਾ ਇਹ ਆ ਵੀ ਬਈ ਇਹ ਕਲਯੁਗ ਦਾ ਟਾਈਮ ਹੈ, ਇਸ ਟਾਈਮ ਦੇ ਵਿੱਚ ਨਾ ਵੀ ਐਡੀ ਗੱਲ ਕਰਨੀ ਬਹੁਤ ਵੱਡੀ ਗੱਲ ਆ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਪਿੱਛੇ, ਸ਼ਿਵ ਭਗਵਾਨ ਜੀ ਦਾ ਜੋ ਸਰੂਪ ਤੁਸੀਂ ਦੇਖ ਰਹੇ ਹੋ, ਆਹ ਤੁਸੀਂ ਪੱਥਰ ਲੱਗਿਆ ਦੇਖ ਰਹੇ ਹੋ ਜੋ, ਹਨਾ, ਅਸੀਂ ਜਦੋਂ ਦੇਖਿਆ ਬਿਲਕੁਲ ਕੁਝ ਨਹੀਂ ਸੀ ਇੱਥੇ, ਪਰ ਘਰ ਦੀ ਸਪੋਰਟ ਨਾਲ ਬਾਬਾ ਜੀ ਦੀ ਸੇਵਾ ਕੀਤੀ ਤੇ ਤੁਸੀਂ ਦੇਖ ਰਹੇ ਹੋ ਇਹ ਪੂਰਾ ਮੰਦਿਰ ਦਾ ਰੂਪ ਧਾਰ ਚੁੱਕਿਆ। ਸੋ ਬਹੁਤ ਵੱਡੀ ਗੱਲ ਹੈ ਇਹ। ਮੈਂ ਆਪਣੀ ਪਰਸਨਲ ਜ਼ਿੰਦਗੀ ਦੀ ਗੱਲ ਕਰਾਂ, ਮੈਨੂੰ ਬੜਾ ਕੁਝ ਇਹੋ ਜਿਹੀਆਂ ਚੀਜ਼ਾਂ ਤੋਂ ਮਿਲਿਆ ਤੇ ਮੰਨਣਾ ਨਾ ਮੰਨਣਾ ਅਗਲੇ ਦੀ ਮਰਜ਼ੀ ਆ, ਸਾਨੂੰ ਤਾਂ ਇਹ ਚੀਜ਼ਾਂ ਤੇ ਵਿਸ਼ਵਾਸ ਹੈ ਬਾਬਾ ਜੀ। ਹੋਰ ਬਾਬਾ ਜੀ, ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ, ਇੱਕ ਵਿਸ਼ਵਾਸ ਦੇ ਵਿੱਚ ਸਭ ਕੁਝ ਪ੍ਰਮਾਤਮਾ ਦਾ ਵਾਸ।
ਜੀ।
ਬਸ ਜਿਹਨੇ ਭਰੋਸਾ ਕਰ ਲਿਆ, ਜੋ ਵੀ ਬੰਦਗੀ ਨਾਲ ਜੁੜਿਆ, ਅਸੀਂ ਇਹ ਨਹੀਂ ਮੈਂ ਕਹਿਣਾ ਚਾਹੁੰਦਾ ਵੀ ਵੀ ਅਸੀਂ ਇਸ ਚੀਜ਼ ਨੂੰ ਦਿਖਾਵਾ ਕਰਨਾ ਚਾਹੁੰਦੇ ਆ।
ਜੀ, ਜੀ।
ਇੱਕ ਪ੍ਰੇਮ ਭਾਵਨਾ ਨਾਲ ਤੁਸੀਂ ਪਹੁੰਚੇ ਆ, ਤੁਹਾਡੀ ਟੀਮ ਪਹੁੰਚੀ ਆ, ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਸ਼ਿਵ ਮੰਦਿਰ ਦੇ ਵੱਲੋਂ ਵੀ ਪ੍ਰਮਾਤਮਾ ਤੁਹਾਡੇ ਤੇ ਬਹੁਤ ਸਾਰੀਆਂ ਆਸਾਂ ਮੁਰਾਦਾਂ ਪੂਰੀ, ਜਿੰਨੀ ਸੰਗਤ ਆ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਉਹਨਾਂ ਦੀਆਂ ਹੋਣ।
ਬਹੁਤ ਬਹੁਤ ਧੰਨਵਾਦ।
ਤੇ ਯਕੀਨ ਹੈ, ਇੱਕ ਵਿਸ਼ਵਾਸ ਆ, ਵਿਸ਼ਵਾਸ ਨਾਲ ਸਭ ਕੁਝ ਜਿੱਤਿਆ।
ਜੀ, ਜੀ, ਬਿਲਕੁਲ।
ਜਿਹੜਾ ਪ੍ਰਮਾਤਮਾ ਦਾ ਵਾਸ ਆ, ਉਹ ਇੱਕ ਯਕੀਨ ਪਰ ਸੱਚ ਦੇ ਨਾਲ ਪ੍ਰਤੀਕ ਹੈ।
ਬਿਲਕੁਲ ਬਾਬਾ ਜੀ, ਬਿਲਕੁਲ, ਬਿਲਕੁਲ। ਸੋ ਸੰਗਤ ਜੀ, ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਤੇ ਬਾਬਾ ਜੀ ਨੇ ਹੁਣ ਸਾਡੀ ਡਿਊਟੀ ਲਾਈ ਹੈ ਕਿ ਬਹੁਤ ਜਲਦ ਅਸੀਂ ਬਾਬਾ ਜੀ ਦਾ ਇੱਕ ਭਜਨ, ਭੋਲੇ ਸ਼ੰਕਰ ਜੀ ਦਾ ਭਜਨ ਹੈ ਜੋ, ਤੇ ਬਾਬਾ ਜੀ ਦੀ ਆਵਾਜ਼ 'ਚ ਸਭ ਨਾਲ ਸਾਂਝਾ ਕਰਾਂਗੇ। ਸੋ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ, ਸਤਿ ਸ਼੍ਰੀ ਅਕਾਲ।